ਟਰੈਕਟਰ ਕਿਸੇ ਨੇ ਕਰਾਇਆ ਸੀਗਾ ਕੰਮ ਕੁੰਮ ਤੇ ਸੈੱਟ ਨਹੀਂ ਹੋਇਆ ਬਾਈ, ਜ਼ੋਰ ਹੀ ਨਹੀਂ ਲਾਉਂਦਾ ਸੀਗਾ। ਤੇ ਆਹ ਪੰਪ ਪੁੰਪ ਦਾ ਤੇ ਹੋਰ ਵੀ ਖਤਮ ਹੀ ਹੋ ਗਿਆ ਸੀ ਨਾ, ਨਵਾਂ ਜਿਵੇਂ ਆਪਾਂ ਕਹਿ ਲਈਏ ਵੀ ਮੋਡੀਫਿਕੇਸ਼ਨ ਕਰਾਈ ਸੀਗੀ। ਤੇ ਟਰੈਕਟਰ ਤੁਸੀਂ ਦੇਖ ਲਓ। ਤੇ ਇਹਦੇ ਬਾਰੇ ਹੁਣ ਬਾਈ ਸੈਟਿੰਗ ਕਰੀ ਜਾਂਦਾ ਗਾ ਸਾਰੀ, ਪੁੱਠਾ ਕਰਕੇ ਲਾਤਾ ਸੀਗਾ ਤੇ ਉਹਦੇ ਕਰਕੇ ਜਿਹੜਾ ਆਪਣਾ ਕਹਿ ਲਈਏ ਵੀ ਰੇਤਾ ਸੀਗਾ ਉਹ ਵਿੱਚ ਜਾਣ ਦਾ ਬਹੁਤ ਚਾਂਸ ਹੋਏ ਬਣੇ ਹੋਏ ਸੀਗੇ। ਬਾਈ ਨੇ ਸਲਾਹ ਤਾਂ ਗੁੱਡ ਬਾਈ, ਬੈਠੇ ਤਾਂ ਐਂ ਲੱਗਦੇ ਨਾ ਥੱਲੇ ਡੂੰਘੇ ਜਿਹੜੇ ਬੈਠੇ, ਕੰਫਰਟ ਪੂਰਾ ਨਾ
ਵੱਡਾ ਜਮਾਂ ਨਜ਼ਾਰਾ, ਕਿਆ ਬਾਤ, ਬੜਾ ਕੰਫਰਟ ਚਲਾਉਣ ਉਹਨਾਂ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੰਮ।
ਹੈ। ਉਹ ਅਲੱਗ-ਅਲੱਗ ਚੀਜ਼ ਹੈ ਨਾ,
ਇੱਕ ਸੌ ਵੀਹ ਤੱਕ ਹੀ ਕਰਿਆ ਸੀ ਬਾਈ।
ਬਸ ਇੰਨੀ ਕੁ ਸਪੀਡ ਹੀ ਹੈ ਮੈਨੂੰ ਲੱਗਦਾ ਇੱਕ ਸੌ ਵੀਹ। ਮੈਂ ਪਿਆਇਆ ਨਹੀਂ ਬਈ ਐਵੇਂ ਤੈਨੂੰ ਕਹਾਂ।
ਨਹੀਂ ਬਾਈ, ਛਾਲ ਕੇ ਥੋੜੀ ਸੀ, ਤਿੰਨ ਕਿਲੋਮੀਟਰ ਚ ਇੱਕ ਸੌ ਵੀਹ ਤੇ ਕਰਿਆ ਸੀ।
ਅੱਛਾ, ਤਿੰਨ ਕਿਲੋਮੀਟਰ 'ਚ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਬਈ ਆਪਾਂ ਅੱਜ ਆਏ ਸੀ ਬਾਈ ਸੇਵਕ ਕੋਲੇ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ। ਤੇ ਸਾਰੇ ਜਾਣਦੇ ਆ ਭਰਾ ਵੀਡੀਓ ਬਹੁਤ ਘੱਟ ਪਾਉਂਦਾ, ਕਹਿੰਦਾ ਯਾਰ ਨਜ਼ਾਰੇ ਆਪਾਂ ਆਪਦਾ ਕੰਮ ਮਸਤ ਰਹਿਣਾ। ਪਰ ਹੁਣ ਮੈਂ ਫਿਰ ਇਹ ਯਾਰ ਮੈਂ ਤਾਂ ਪਾਊਂਗਾ ਵੀਡੀਓ। ਇੱਕ ਤਾਂ ਆਪਣੇ ਵਾਲਾ ਟਰੈਕਟਰ ਸੀਗਾ, ਇਹਦੇ ਵਿੱਚ ਮਤਲਬ ਸੈਟਿੰਗਾਂ ਕਰਨ ਵਾਲੀਆਂ ਸੀਗੀਆਂ ਜਦੋਂ ਦਾ ਪਹਿਲਾਂ ਕੰਮ ਹੋਇਆ ਹੋਇਆ ਸੀਗਾ, ਅਤੇ ਥੋੜ੍ਹਾ ਜਿਹਾ ਆਵਾਜ਼ ਸਹੀ ਨਹੀਂ ਬਣਾਉਂਦਾ ਸੀਗਾ ਅਤੇ ਇੰਜਣ 'ਚ ਕਚਰਾ ਕੁਚਰਾ ਬਹੁਤ ਸੀਗਾ ਥੱਲੇ ਮਤਲਬ ਵੀ, ਅਤੇ ਉਹ ਸੈਟਿੰਗ ਕਰਨੀ ਸੀਗੀ। ਇੱਕ ਟਿਊਬਾਂ ਹਿਲਦੀਆਂ ਸੀ ਇਹਦੀਆਂ। ਪਹਿਲਾਂ ਤਾਂ ਆਪਣੇ ਵਾਲਾ ਦਿਖਾ ਦਈਏ। ਥੋੜ੍ਹਾ ਜਿਹਾ ਮੈਂ ਹੀ ਲੇਟ ਹੋ ਗਿਆ, ਮੈਂ ਹੀ ਕਾਲ ਕਰ ਗਿਆ, ਨਹੀਂ ਹੁਣ ਆਪਾਂ ਇਹ ਸਾਰਾ ਸੈੱਟ ਕਰ ਲੈਂਦੇ। ਟੈਂਕੀ ਅਤੇ ਸ਼ੋਅ ਟੈਂਕੀ ਆਪਣਾ ਮਰਗਾੜ ਉਹ ਘਰੇ ਪਏ ਆ ਜੇ। ਇੱਕ ਤਾਂ ਟਿਊਬਾਂ ਖੁੱਲ੍ਹ ਜਾਂਦੀਆਂ ਆ, ਬਾਈ ਨੇ ਸਾਰੇ ਨਟ ਨੁਟ ਦਿੱਤੇ ਆ ਘਾਸ। ਅਤੇ ਇੱਕ ਬਾਈ ਆਪਾਂ ਸੇਵਕ ਨੂੰ ਵੀ ਮਿਲਾ ਦਈਏ, ਬਹੁਤ ਘੱਟ ਆਉਂਦਾ ਹੈਗਾ ਇਹ ਬਾਈ। ਕਹਿੰਦਾ ਹੁਣ ਆਪਾਂ ਆਏ ਹਾਂ ਅੱਜ ਆਪਣੇ ਜਿਹੜੇ Meteor 'ਤੇ, ਤੇ ਬਾਈ ਕਹਿੰਦਾ ਰਾਈਡ ਲੈਂਦੇ ਆ ਤੇ ਫਿਰ ਲੈਂਦੇ ਬਾਈ ਤੋਂ ਰਿਵਿਊ, ਆਪਾਂ ਉਹਨੇ ਟਰੈਕਟਰ ਬਾਰੇ ਗੱਲਬਾਤ ਕਰ ਲਈਏ। ਠੀਕ ਆ ਬਾਈ ਫਿਰ? ਹਾਂ ਲੈ ਪਹਿਲਾਂ ਆਪਾਂ ਸਟਾਰਟਿੰਗ ਇਹਦੀ ਵੀ ਦਿਖਾ ਹੀ ਦੇਗੇ। ਲੈ ਵੀ ਇੱਕ ਦੋ ਦਿਨਾਂ 'ਚ ਆਪਣੀਆਂ ਦੀਆਂ ਨੰਬਰ ਪਲੇਟਾਂ ਆ ਜਾਣਗੀਆਂ। ਬਾਈ ਕੋਲੇ ਵੀ ਹੈਗਾ ਬੁਲਟ ਤੇ ਉਹ ਹੈਗਾ ਆਪਣਾ ਜਿਵੇਂ ਦੂਜਾ ਸਟੈਂਡਰਡ। ਤੇ ਇੱਕ ਇਹਦਾ ਆਹ ਗਲਤ ਲਾਇਆ ਹੋਇਆ ਸੀਗਾ ਕਿਸੇ ਮਿਸਤਰੀ ਨੇ, ਇਹ ਪੁੱਠਾ ਕਰਕੇ ਲਾਤਾ ਸੀਗਾ ਤੇ ਉਹਦੇ ਕਰਕੇ ਜਿਹੜਾ ਆਪਣਾ ਕਹਿ ਲਈਏ ਵੀ ਰੇਤਾ ਸੀਗਾ ਉਹ ਵਿੱਚ ਜਾਣ ਦਾ ਬਹੁਤ ਚਾਂਸ ਹੋਏ ਬਣੇ ਹੋਏ ਸੀਗੇ, ਤੇ ਇਹ ਸਹੀ ਕੀਤਾ ਗਾ। ਇਹਦੀਆਂ ਮੈਨੂੰ ਮੰਨ ਕੇ ਚੱਲ ਬਾਈ ਨੇ ਬਹੁਤ ਕਿਹਾ ਸੀਗਾ ਵੀ ਇਹ ਪਹਿਲਾਂ ਸੈੱਟ ਕਰ ਲੈ। ਤੇ ਇੱਕ ਪੰਪ ਤੇ ਵਿੱਚੋਂ ਇੱਥੇ ਤੇਲ ਵਗੈਰਾ ਲੀਕ ਹੁੰਦਾ ਸੀਗਾ ਤੇ ਆਵਾਜ਼ ਪ੍ਰੋਪਰ ਸਹੀ ਨਹੀਂ ਬਣੀ ਸੀਗੀ। ਤੇ ਇੱਕ ਸਾਨੂੰ ਆਹ ਨਹੀਂ ਮਿਲਿਆ ਹਜੇ, ਚਲੋ ਮੈਂ ਬਾਅਦ 'ਚ ਕਰਾ ਲਾਂਗੇ। ਕਿਸੇ ਨੇ ਨਟ ਇਹਦਾ ਖੋਲ੍ਹਿਆ ਸੀਗਾ ਤੇ ਕਣੀ ਗੁਮਾਤਾ, ਉਦੋਂ ਬਾਅਦ ਸਟਾ ਮਤਲਬ ਇਹ 'ਚ ਮਾਰ ਕੇ ਉਹ ਮੂਸ ਉਹ ਵੀ ਨਹੀਂ ਸਹੀ ਵੱਜੇ, ਨਟ ਲੂਜ਼ ਆ। ਵੈਸੇ ਲੀਕ ਤਾਂ ਨਹੀਂ ਕਰਦਾ, ਪਰ ਮੈਂ ਰੀਜਨਲ ਰੱਖ ਕੇ ਵਧੀਆ ਖੁਸ਼ ਆ। ਤੇ ਬਾਕੀ ਇਹਦੀਆਂ ਬ੍ਰੇਕਾਂ ਦਾ ਸੀਗਾ, ਊਂ ਤਾਂ ਵਧੀਆ ਲੱਗਦੀਆਂ ਸੀ, ਇੱਕ ਬ੍ਰੇਕ ਜਾਮ ਹੁੰਦੀ ਸੀ। ਆਹ ਨਟ ਨੁਟ ਸਾਰੇ ਵਧੀਆ ਕੱਸਦੇ ਆ ਨਾ। ਤੇ ਲੈਫਟ ਦਾ ਸੀ, ਲੈਫਟ ਕਹਿੰਦਾ ਬਾਈ ਸੈੱਟ ਆ, ਓਕੇ ਆ।
ਤੇ ਬਾਕੀ ਹੋਰ ਤਾਂ ਇੰਨਾ ਕੋਈ ਕੰਮ ਹੈ ਨਹੀਂ ਸੀਗਾ। ਕਲੱਚ ਕਲੁੱਚ ਦਾ ਸੈੱਟ ਆ ਜਮਾ, ਜੇ ਹੋਇਆ ਤਾਂ ਚਲਾ ਕੇ ਆਪਾਂ ਦੇਖ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਟਰਬੋ ਵੀ ਦਿਖਾਉਣੇ ਆ। ਬਾਈ ਨੂੰ ਕਿਹਾ ਮੈਂ ਯਾਰ ਵੀਡੀਓ ਪਾਇਆ ਕਰ ਤੂੰ, ਕੁਛ ਨਹੀਂ ਹੁੰਦਾ, ਕਿਉਂਕਿ ਜਿੰਨਾ ਵੀ ਮੇਰਾ ਵੀ ਤਜਰਬਾ ਹਨਾ ਬਾਈ ਕੋਲੇ ਆਉਣੇ ਹੈਗੇ ਯਾਰ, ਆਪਾਂ ਕਹਿ ਲਈ ਵੀ ਵਧੀਆ ਕੰਮ ਆ, ਕੋਈ ਫਾਲਤੂ ਰੁਪਈਏ ਨਹੀਂ ਲੈਂਦੇ ਤੇ ਕੰਮ ਕਰਨਾ ਇੱਕ ਨੰਬਰ। ਇੱਕ ਆਹ ਬਾਈ ਕੋਲੇ ਅੱਠ ਸੌ ਪਚਵੰਜਾ ਆਇਆ ਗਾ। ਇਹ ਟਰੈਕਟਰ ਕਿਸੇ ਨੇ ਕਰਾਇਆ ਸੀਗਾ ਕੰਮ ਕੁੰਮ ਤੇ ਸੈੱਟ ਨਹੀਂ ਹੋਇਆ ਬਾਈ, ਜ਼ੋਰ ਹੀ ਨਹੀਂ ਲਾਉਂਦਾ ਸੀਗਾ। ਤੇ ਆਹ ਪੰਪ ਪੁੰਪ ਦਾ ਤੇ ਹੋਰ ਵੀ ਖਤਮ ਹੀ ਹੋ ਗਿਆ ਸੀ ਨਾ, ਨਵਾਂ ਜਿਵੇਂ ਆਪਾਂ ਕਹਿ ਲਈ ਵੀ ਮੋਡੀਫਿਕੇਸ਼ਨ ਕਰਾਈ ਸੀਗੀ। ਤੇ ਟਰੈਕਟਰ ਤੁਸੀਂ ਦੇਖ ਲਓ। ਤੇ ਇਹਦੇ ਬਾਰੇ ਹੁਣ ਬਾਈ ਸੈਟਿੰਗ ਕਰੀ ਜਾਂਦਾ ਗਾ ਸਾਰੀ। ਆਹ ਦੇਖੋ ਟਰਬੋ ਟਰਬੋ ਕਸਣੀ ਹੈ ਇਹਦੇ ਤੇ। ਤੇ ਜੇ ਟਾਈਮ ਲੱਗਿਆ ਤਾਂ ਬਾਈ ਇਹਦੀ ਪਰਫਾਰਮੈਂਸ ਚੈੱਕ ਕਰਵਾਵਾਂਗੇ ਤੇ ਬਾਈ ਹਰਿਆਣਾ ਵੀ ਮਿਲਾਵਾਂਗੇ ਜਿਨ੍ਹਾਂ ਦਾ ਇਹ ਟਰੈਕਟਰ ਹੈ। ਤੇ ਓਵਰਆਲ ਇੱਧਰ ਪੰਤਾਲੀ ਗਿਆਰਾਂ ਦਾ ਹੋ ਰਿਹਾ ਹੈਗਾ ਕੰਮ, ਪਿਸਟਨ ਪਾਈ ਜਾ ਰਹੇ ਆ ਬਾਈ ਹਰੇ ਹੈ, ਕਿਆ ਬਾਤ ਹੈ। ਤੇ ਬਾਕੀ ਬਾਈ ਆਉਂਦਾ ਰਾਈਡ ਲੈ ਕੇ ਟਰੈਕਟਰ ਦੀ, ਟਰੈਕਟਰ ਦੀ ਕਹੀ ਜਾਂਦੇ ਆ, ਮੂੰਹ 'ਤੇ ਟਰੈਕਟਰ ਚੜ੍ਹਿਆ ਹੋਇਆ ਮੋਟਰਸਾਈਕਲ ਦੀ। ਤੇ ਦੇਖਦੇ ਆ, ਪੁੱਛਦੇ ਆ, ਲੈਂਦੇ ਆ ਰਿਵਿਊ ਕਿਵੇਂ ਲੱਗਿਆ। ਤੇ ਆਹ ਬਈ ਹੁਣ ਇਹਦੀ ਸੈਟਿੰਗ ਸ਼ੂਟਿੰਗ ਕਰਾਤੀ ਆ। ਸਲੈਂਸਰ ਆਪਾਂ ਨੂੰ ਮਿਲ ਗਿਆ ਸੀਗਾ, ਸੁੱਖੇ ਕੋਲ ਹੀ ਪਿਆ ਸੀਗਾ। ਉਹ ਆਪਣੇ ਵਾਲਾ ਜਿਹੜਾ ਪਹਿਲਾਂ ਸੀ ਉਹ ਜ਼ਿਆਦਾ ਬੈਂਡ ਸੀ, ਇਹ ਘੱਟ ਬੈਂਡ ਆ। ਤੁਹਾਨੂੰ ਦਿਖਾ ਦਿਆਂ, ਦੇਖੋ ਸਟਾਰਟਿੰਗ ਸਟੂਟਿੰਗ ਕਰਦੇ ਆ, ਇਹਨੂੰ ਚੈੱਕ ਕਰਾਉਣੇ ਆ ਫਿਰ। ਤੇ ਮੈਨੂੰ ਲੱਗਦਾ ਮਹੀਨੇ ਤੋਂ ਉੱਤੇ ਹੋ ਗਿਆ, ਮੈਂ ਵੀ ਗੌਰ ਜੀ ਨਹੀਂ ਕਰੀ। ਬਾਈ ਕਹਿੰਦਾ ਮੈਂ ਯਾਰ ਤੂੰ ਹੌਲੀ ਠੰਡਾ ਕੰਮ ਕਰੀ, ਕੋਈ ਚੱਕਰ ਨਹੀਂ, ਹੁਣ ਕਾਹਲ ਕੋਈ ਨਹੀਂ। ਆਹ ਹੋ ਗਿਆ ਸੈੱਟ ਨਟ ਨੂਟ। ਲਓ ਜੀ ਰਾਈਡ ਲੈ ਕੇ ਆਏ ਆ ਬਾਈ।
ਕਿਆ ਬਾਤ,
ਬੈਠੇ ਤਾਂ ਐਂ ਲੱਗਦੇ ਨਾ ਥੱਲੇ ਡੂੰਘੇ ਜਿਹੇ ਨਹੀਂ ਬੈਠੇ, ਕੰਫਰਟ ਪੂਰਾ ਨਾ
ਬੜਾ ਕੰਫਰਟ ਚਲਾਉਣ ਉਹਨਾਂ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੰਮ।
ਹੈ। ਉਹ ਅਲੱਗ-ਅਲੱਗ ਚੀਜ਼ ਹੈ ਨਾ ਰਾਇਲ ਐਨਫੀਲਡ ਦੇ, ਮਤਲਬ ਜਿਵੇਂ ਆਪਾਂ ਕਹਿ ਲਈਏ ਸਟੈਂਡਰਡ ਕਲਾਸਿਕ, ਇਹ ਵੀ ਅਲੱਗ ਚੀਜ਼ ਆ ਜਿਹੜੇ ਰਾਈਡ ਵਾਸਤੇ ਬਣਿਆ ਬਾਈ।
ਸਪੀਡ ਲੈਂਦਾ, ਸਪੀਡ ਕੋਈ ਇਹ ਇੱਕ ਸੌ ਵੀਹ ਤੱਕ ਹੀ ਕਰਿਆ ਸੀ ਬਾਈ।
ਸਪੀਡ ਕਿਵੇਂ ਆ? ਬਸ ਇੰਨੀ ਕੁ ਸਪੀਡ ਹੀ ਆ ਮੈਨੂੰ ਲੱਗਦਾ ਇੱਕ ਸੌ ਵੀਹ, ਮੈਂ ਭਜਾਇਆ ਨਹੀਂ ਬਈ ਐਵੇਂ ਤੈਨੂੰ ਕਹਾਂ।
ਨਹੀਂ ਕੋਈ ਛਾਲ ਕੇ ਥੋੜੀ ਸੀ, ਤਿੰਨ ਕਿਲੋਮੀਟਰ ਚ ਇੱਕ ਸੌ ਵੀਹ ਤੇ ਕਰਿਆ ਸੀ।
ਅੱਛਾ ਤਿੰਨ ਕਿਲੋਮੀਟਰ 'ਚ। ਵੈਸੇ ਮੈਂ ਤਾਂ ਅੱਸੀ ਨੱਬੇ ਬਸ ਲਾਸਟ ਆ ਵੀ ਸੌ ਕਦੇ ਕਦੇ, ਪਰ ਮੈਂ ਜ਼ਿਆਦਾ ਨਹੀਂ ਭਜਾਇਆ ਇਹਨੂੰ।
ਚਲਾਉਣ ਚ ਬੜਾ ਨਹੀਂ ਯਾਰ, ਬੜਾ ਨਹੀਂ, ਕੰਟਰੋਲ ਵੀ ਬਹੁਤ ਆ ਨਾ।
ਨਿਆਰਾ ਠੀਕ ਆ। ਕੰਟਰੋਲ ਕੰਟਰੋਲ ਫਿਰ ਏ ਬੀ ਐਸ ਡਿਸਕ ਆ ਗਏ ਨਾ ਦੋਨੇ, ਬ੍ਰੇਕ ਏ ਬੀ ਐਸ ਆ ਗਏ ਨਾ, ਉਹ ਕਰੀਸ ਨਹੀਂ, ਏ ਬੀ ਐਸ ਕਰਕੇ ਆ।
ਇਹ ਤਾਂ ਹੈ ਹੀ ਨਹੀਂ ਵੀ ਕਿਹੜੀ ਜੀ ਮਾਰ ਜੂ।
ਤੇ ਲੈ ਵੀ ਬਾਈ ਨੇ ਸਲਾਹ ਤਾਂ ਹੈ ਗੁੱਡ ਆ, ਠੀਕ ਆ।
ਗੁੱਡ ਹੈ ਜਮਾਂ, ਨਜ਼ਾਰੇ ਨਜ਼ਾਰੇ, ਵਧਾਈਆਂ ਤੈਨੂੰ ਬਹੁਤ ਬਹੁਤ।
ਕਿਉਂ ਵੀ ਧਰਮੰਤ ਜ਼ਬਰਦਸਤ ਆ। ਲੈ ਵੀ ਧਰਮੰਤ ਹੁਣ ਲੈ ਕੇ ਜਾਊਗਾ, ਇਹਨੂੰ ਰਾਈਡ ਕਰੂਗਾ।
ਜ਼ਬਰਦਸਤ।
ਇਹ ਬਾਈ ਬੰਦਾ ਪੱਕਾ ਆ ਗਿਆ, ਹੈਲਮਟ ਲੈ ਕੇ ਰੱਖਣਾ ਇਹਨੇ ਹਨਾ, ਇਹ ਬਹੁਤ ਵਧੀਆ। ਤੇ ਮੈਂ ਤਾਂ ਨਹੀਂ ਲੈ ਕੇ ਆਇਆ, ਮੈਂ ਟਰੈਕਟਰ ਲੈ ਕੇ ਜਾਣਾ ਸੀਗਾ, ਮੈਂ ਕਿਹਾ ਚੱਲ ਹੈਲਮਟ ਕਿੱਧਰ ਲਾਵਾਂਗੇ। ਤੇ ਧਰਮੰਤ ਪਹੁੰਚਦਾ ਪਿੰਡ, ਮੈਂ ਲੈ ਕੇ ਆਉਣਾ ਟਰੈਕਟਰ ਤੋਂ ਬਾਅਦ ਇਹ ਟਾਈਮ ਲੱਗ ਜਾਣਾਗਾ। ਤੇ ਬਾਕੀ ਹੋ ਗਿਆ ਬਾਈ ਸਾਰਾ ਹਨਾ ਮੋਸਟਲੀ।
ਮੋਸਟਲੀ।
ਆ ਆ ਮਾੜਾ ਜਿਹਾ ਦੱਸੋ ਬਾਈ, ਜੇ ਕਈਆਂ ਦੇ ਭਰਾਵਾਂ ਦੇ ਲੱਗਿਆ ਵੀ ਹੋਇਆ ਗਲਤ, ਇਹ ਇਹ ਮੇਰੇ ਵਾਲੇ ਤੇ ਪੁੱਠਾ ਲੱਗਿਆ ਵੀ ਤਾਂ ਨੂੰ ਖੁੱਲਦਾ ਕੀਤਾ ਹੋਇਆ ਸੀਗਾ ਤੇ
ਨਿੱਕਾ ਮੋਟਾ ਰਹਿੰਦਾ ਕਰ ਦਿੰਦਾ। ਇਹ ਸਹੀ ਤਾਂ ਹੀ ਚਾਹੀਦਾ, ਅਸਲ ਵਿੱਚ ਤਾਂ ਚਾਹੀਦਾ ਇਹ ਟੇਢਾ, ਤੇ ਜੇ ਮੰਨ ਲਓ ਨਹੀਂ ਜਗ੍ਹਾ ਤਾਂ ਐਂ ਵੀ ਲਾ ਸਕਦੇ ਆ, ਪਰ ਇਹਨੂੰ ਦੂਜੇ ਲੋਡ ਕਰਕੇ ਨਹੀਂ ਲਾ ਸਕਦੇ, ਫਿਰ ਤਾਂ ਰੇਤਾ ਸਾਰੇ।
ਟੇਢਾ ਉੱਪਰ ਨੂੰ ਲੱਗਿਆ ਹੋਇਆ ਸੀਗਾ।
ਹਾਂ, ਇਹ ਇਹਦੇ ਵਿੱਚ ਸਾਫ਼ ਹੁੰਦਾ ਰਹਿੰਦਾ ਨਾ।
ਹਾਂ, ਮੈਨੂੰ ਪਤਾ ਲੱਗ ਗਿਆ, ਫਿਰ ਮੈਂ ਕਿਹਾ ਚੱਲ ਇੱਥੇ ਹੀ ਕਰਾਵਾਂਗੇ। ਮੈਂ ਦੇਖੀ ਜਾਊ ਜਿਹੜਾ ਰੇਤਾ ਖਿੱਚਣਾ ਖਿੱਚ ਹੀ ਗਿਆ ਹੋਊਗਾ।
ਇਹ ਚੀਜ਼ ਇਹਨੂੰ ਸਾਫ਼ ਕਰਨ ਖਾਤਰ ਹੀ ਹੈ, ਜਦੋਂ ਟਰੈਕਟਰ ਬੰਦ ਹੁੰਦਾ ਇਹਦੇ ਵਿੱਚ ਰੇਤਾ ਕੱਢਦਾ ਹੀ ਕੱਢਦਾ।
ਠੀਕ ਹੈ,
ਤੇ ਜੇ ਪੁੱਠਾ ਲਾਇਆ ਹੋਇਆ ਤਾਂ ਰੇਤਾ ਕੱਢੂ ਕਿੱਥੇ, ਉਹ ਤਾਂ ਫਿਰ ਇੱਥੇ ਇਕੱਠਾ ਹੋਈ ਜਾਊਗਾ।
ਇੱਥੇ ਇਕੱਠਾ ਤਾਂ ਖਿੱਚ ਹੀ ਜਾਣਾ ਉਹਨੇ, ਹਨਾ?
ਖਿੱਚੀ ਨਾਲੇ ਜਦੋਂ ਫਿਲਟਰ ਕੱਢਾਂਗੇ ਫਿਰ ਵਿੱਚ ਜਾਊ।
ਹੂੰ, ਬਿਲਕੁਲ ਬਿਲਕੁਲ। ਤੇ ਆਪਾਂ ਜਿੰਨਾ ਸੀਗਾ ਤਾਂ ਇੱਕ ਬਸ ਟੈਪਟਾਂ ਦਾ ਰਹਿ ਗਿਆ ਹਨਾ, ਉਹ ਚੈੱਕ ਕਰਦੇ ਆ।
ਖੁੱਲ੍ਹਾ ਟਰੈਕਟਰ ਰਹਿੰਦਾ ਕਰ ਦੇਣਾ।
ਤੇ ਲੈ ਵੀ ਇੱਧਰ ਰਾਈਡਰ ਬਣ ਗਿਆ ਪੂਰਾ ਪੱਕਾ। ਠੀਕ ਹੈ, ਆਲ the best. ਸੋ ਦੋਸਤੋ, ਆਪਣੇ ਵਾਲੇ ਦੀਆਂ ਬਈ ਸੀਗੀਆਂ ਟੈਪਟਾਂ ਥੋੜ੍ਹੀਆਂ ਸੈੱਟ ਕਰਨ ਵਾਲੀਆਂ, ਤੇ ਉਹ ਕਰ ਰਹੇ ਆ। ਠੀਕ ਹੈ, ਤੇ ਉਸ ਤੋਂ ਬਾਅਦ ਲੈ ਕੇ ਚੱਲਦੇ ਇਹਨੂੰ ਪਿੰਡ, ਤੇ ਹੁਣ ਝੋਨਾ ਵੱਢਣਾ, ਦੇਖਦੇ ਹਾਂ ਕੀ ਸਿਸਟਮ ਕਰਨਾ ਇਹਨੂੰ। ਜਾਂ ਤਾਂ ਫੋਰ ਬਾਏ ਫੋਰ ਲਿਆਉਣਾ ਪੈਣਾ, ਤੇ ਨਹੀਂ ਫਿਰ ਇਸੇ ਨਾਲ ਹੀ ਦੇਖਦੇ ਹਾਂ। ਤੇ ਇਹਦਾ ਹੁਣ ਆਪਾਂ ਸ਼ੋਅ ਸ਼ਾਹ ਟੈਂਕੀ ਟੱਚਿੰਗ ਕਰਨੀ ਆ। ਕਰ ਦਿਓ ਜੀ ਸ਼ੇਅਰ। ਹੋਰ ਬਾਈ ਬਾਈ ਤੁਸੀਂ ਵੀਡੀਓ ਨਹੀਂ ਪਾਉਂਦੇ ਹੁੰਦੇ, ਮੈਂ ਵੀਡੀਓ ਹੁਣ ਬਣਾ ਕੇ ਚੱਲਣਾ।
ਕਿਆ ਬਾਤ ਹੈ,
ਕੀ ਇਹੋ ਜਿਹਾ ਸੱਪ ਕੱਢ ਰਹੇ ਹੋ?
ਅੱਗ ਹੀ ਕੱਢਣੀ ਹੈ, ਸੱਪ ਨਹੀਂ ਕੱਢਣੇ।
ਅੱਗ ਹੀ ਕੱਢਣੀ ਹੈ। ਕੀ ਕਹਿੰਦੇ ਹੁੰਦੇ ਆ, ਹੈਪੀ ਵਹਿਮ ਦਿਵਸ ਕੱਢਣੇ ਆ ਹੁਣ, ਠੀਕ ਆ, ਉਹ ਮਨਾਇਆ ਕਰਨੇ ਆ, ਸੌਰੀ।
ਹੁਣ ਆਪਾਂ ਅੱਗ ਕੱਢਣ ਦੇ।
ਤੇ ਚਲੋ ਜੀ, ਆ ਆ ਗਿਆ ਟੈਪਟਾਂ ਸ਼ੈਪਟਾਂ। ਠੀਕ ਹੈ ਜੀ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।